ਸਾਡੇ ਨਾਲ ਇਸ ਵੇਲੇ ਸ਼ੰਭੂ ਬਾਰਡਰ ਤੇ ਨਿਹੰਗ ਰਾਜਾ ਰਾਜ ਸਿੰਘ ਅਤੇ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ ਮਹਿਮੂਦ ਪ੍ਰਾਚਾ ਮੌਜੂਦ ਨੇ ਔਰ ਇਹ ਕਹਿ ਰਹੇ ਨੇ ਕਿ ਅਸੀਂ ਹਰ ਉਸ ਸ਼ਖਸ ਦੇ ਖਿਲਾਫ ਹਾਂ ਜੋ ਕਿਸਾਨਾਂ ਨੂੰ ਨਿੰਦ ਰਹੇ ਨੇ, ਜੋ ਕਿਸਾਨਾਂ ਨੂੰ ਗਲਤ ਕਹਿ ਰਹੇ ਨੇ।
किसान जो करेंगे वो ठीक करेंगे, पूरा देश उनके साथ खड़ा है।
ਤਾਂ ਤੁਸੀਂ ਸੁਣਿਆ, ਕਹਿ ਰਹੇ ਨੇ ਕਿ ਕਿਸਾਨ ਜੋ ਕਹਿ ਰਹੇ ਨੇ ਠੀਕ ਕਹਿ ਰਹੇ ਨੇ।
वो देखिए, वो अपराध करेंगे जो किसानों के खिलाफ गैर कानूनी जो काम कर रहे हैं, अपराध जो कर रहे हैं। भारत का संविधान और कानून कानून इतना कमजोर नहीं हो गया कि किसानों की रक्षा नहीं कर पाएगा। हम किसी भी ऐसे पुलिस अधिकारी को छोड़ेंगे नहीं जेल भिजवाए बगैर जो किसानों के साथ इतनी सी भी ज्यादती करेगा।
सब सब एडवोकेट आपके साथ हैं देश के?
पूरे देश का एडवोकेट हमारे साथ है।
ਦੇਖੋ, ਇਹ ਪੰਜਾਬ ਆ, ਪੰਜਾਬ ਇਹ ਗੁਰਾਂ ਦੇ ਨਾਂ ਤੇ ਵਸਦਾ। ਇਹ ਜੁਝਾਰੂ ਸਿੰਘ ਨੇ ਜਾਂ ਅੱਗੇ ਵੱਧ ਸਕਦੇ ਨੇ। ਅਸੀਂ ਤਾਂ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਮੋਰਚਾ ਲੱਗਿਆ ਹੋਇਆ। ਜਿਵੇਂ ਸਾਨੂੰ ਉਹ ਆਦੇਸ਼ ਕਰਨਗੇ, ਉਸੇ ਤਰ੍ਹਾਂ ਅਸੀਂ ਉਹਨਾਂ ਦੇ ਫੁੱਲ ਚੜਾਵਾਂਗੇ, ਉਹਨਾਂ ਦੇ ਵਚਨਾਂ ਤੇ ਉਤਰਾਂਗੇ। ਡਰਨ ਵਾਲੇ ਨਹੀਂ, ਇਸ ਕਰਕੇ ਅਸੀਂ ਆਗੂ ਸਾਹਿਬਾਨ ਦਾ ਜਿਹੜਾ ਆਦੇਸ਼ ਆ, ਉਹਨਾਂ ਨੂੰ ਮੰਨਾਂਗੇ। ਜਿਵੇਂ ਕਹਿਣਗੇ ਅਸੀਂ ਉਸੇ ਤਰ੍ਹਾਂ ਕਰਾਂਗੇ।
ਦੋ ਸਾਲ ਪਹਿਲਾਂ ਕਿਸਾਨਾਂ ਨੇ ਦਿੱਲੀ ਜਿੱਤੀ ਸੀ, ਐਤਕੀ ਇੱਕੀ ਤਰੀਕ ਨੂੰ ਦਿੱਲੀ ਕੂਚ ਕਰਨ ਦਾ ਜੋ ਇੱਕ ਪਲਾਨ ਇਹਨਾਂ ਨੇ ਬਣਾਇਆ, ਕੀ ਲੱਗਦਾ ਐਤਕੀ ਕੀ ਰਿਜ਼ਲਟ ਨਿਕਲੇਗਾ?
ਜਿਵੇਂ ਤੁਹਾਨੂੰ ਅਸੀਂ ਤਾਂ ਕਹਿਤਾ ਵੀ ਜਦੋਂ, ਪਰ ਸਾਨੂੰ ਆਦੇਸ਼ ਚਾਹੀਦਾ ਕਿਸਾਨ ਆਗੂਆਂ ਦਾ।
ਕਿਸਾਨ ਆਗੂ ਕੀ ਕਹਿ ਰਹੇ ਨੇ, ਹਲੇ ਰੁਕਣ ਲਈ?
ਇਹ ਤੋਂ ਤੁਹਾਨੂੰ ਦੱਸਿਆ, ਸਾਰਾ ਪ੍ਰੈਸ ਕਾਨਫਰੰਸ ਕਰੀ ਆ, ਤੁਹਾਨੂੰ ਦੱਸ ਹੀ ਦਿੱਤਾ ਉਹਨਾਂ ਦਾ ਕੀ ਪਲਾਨ ਆ। ਅਸੀਂ ਇਹਨਾਂ ਦੇ ਨਾਲ
ਹੁਣ ਅੱਜ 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 ਦੀ ਕੀ ਰਣਨੀਤੀ ਹੈ? ਤੁਸੀਂ ਅੱਜ ਚੱਲੇ ਹੋ?
ਅੱਜ ਅਸੀਂ ਦੇਖੋ ਆ ਸਾਡੇ ਕੋਲੇ ਸੀਨੀਅਰ ਜਿਹੜੇ ਵਕੀਲ ਸਾਹਿਬ ਨੇ ਸੁਪਰੀਮ ਕੋਰਟ ਦੇ, ਮਹਿਮੂਦ ਪ੍ਰਾਚਾ ਜੀ, ਡਾਕਟਰ ਰੀਤੂ ਜੀ, ਇਹਨਾਂ ਦੇ ਸਾਥੀ ਸਾਰੇ ਆਏ ਹੋਏ ਨੇ। ਸੁਪਰੀਮ ਕੋਰਟ ਤੋਂ ਚੱਲ ਕੇ ਕਿਸਾਨਾਂ ਦੀ ਹਮਾਇਤ ਦੇ ਆਏ ਨੇ।
ਤੁਸੀਂ ਦੇਖੋ ਕਿ ਡਾਕਟਰ ਨੇ ਔਰ ਇੱਥੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ ਮਹਿਮੂਦ ਪ੍ਰਾਚਾ, ਨਾਲ ਨਿਹੰਗ ਰਾਜਾ ਰਾਜ ਸਿੰਘ ਔਰ ਆਪਣੀ ਪੂਰੀ ਫੌਜ ਦੇ ਨਾਲ, ਘੋੜਿਆਂ ਦੇ ਨਾਲ ਸ਼ੰਭੂ ਬਾਰਡਰ ਪਹੁੰਚ ਗਏ ਨੇ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ। ਸਾਡੇ ਨਾਲ ਇਸ ਵੇਲੇ ਸ਼ੰਭੂ ਬਾਰਡਰ ਤੇ ਨਿਹੰਗ ਰਾਜਾ ਰਾਜ ਸਿੰਘ ਅਤੇ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ ਮਹਿਮੂਦ ਪ੍ਰਾਚਾ ਮੌਜੂਦ ਨੇ ਔਰ ਇਹ ਕਹਿ ਰਹੇ ਨੇ ਕਿ ਅਸੀਂ ਹਰ ਉਸ ਸ਼ਖਸ ਦੇ ਖਿਲਾਫ ਹਾਂ ਜੋ ਕਿਸਾਨਾਂ ਨੂੰ ਨਿੰਦ ਰਹੇ ਨੇ, ਜੋ ਕਿਸਾਨਾਂ ਨੂੰ ਗਲਤ ਕਹਿ ਰਹੇ ਨੇ।
किसान जो करेंगे वो ठीक करेंगे, पूरा देश उनके साथ खड़ा है।
ਤਾਂ ਤੁਸੀਂ ਸੁਣਿਆ, ਕਹਿ ਰਹੇ ਨੇ ਕਿ ਕਿਸਾਨ ਜੋ ਕਹਿ ਰਹੇ ਨੇ ਠੀਕ ਕਹਿ ਰਹੇ ਨੇ।
वो देखिए, वो अपराध करेंगे जो किसानों के खिलाफ गैर कानूनी जो काम कर रहे हैं, अपराध जो कर रहे हैं। भारत का संविधान और कानून कानून इतना कमजोर नहीं हो गया कि किसानों की रक्षा नहीं कर पाएगा। हम किसी भी ऐसे पुलिस अधिकारी को छोड़ेंगे नहीं जेल भिजवाए बगैर जो किसानों के साथ इतनी सी भी ज्यादती करेगा।
सब सब एडवोकेट आपके साथ हैं देश के?
पूरे देश का एडवोकेट हमारे साथ है।
ਦੇਖੋ, ਇਹ ਪੰਜਾਬ ਆ, ਪੰਜਾਬ ਇਹ ਗੁਰਾਂ ਦੇ ਨਾਂ ਤੇ ਵਸਦਾ। ਇਹ ਜੁਝਾਰੂ ਸਿੰਘ ਨੇ ਜਾਂ ਅੱਗੇ ਵੱਧ ਸਕਦੇ ਨੇ। ਅਸੀਂ ਤਾਂ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਮੋਰਚਾ ਲੱਗਿਆ ਹੋਇਆ। ਜਿਵੇਂ ਸਾਨੂੰ ਉਹ ਆਦੇਸ਼ ਕਰਨਗੇ, ਉਸੇ ਤਰ੍ਹਾਂ ਅਸੀਂ ਉਹਨਾਂ ਦੇ ਫੁੱਲ ਚੜਾਵਾਂਗੇ, ਉਹਨਾਂ ਦੇ ਵਚਨਾਂ ਤੇ ਉਤਰਾਂਗੇ। ਡਰਨ ਵਾਲੇ ਨਹੀਂ, ਇਸ ਕਰਕੇ ਅਸੀਂ ਆਗੂ ਸਾਹਿਬਾਨ ਦਾ ਜਿਹੜਾ ਆਦੇਸ਼ ਆ, ਉਹਨਾਂ ਨੂੰ ਮੰਨਾਂਗੇ। ਜਿਵੇਂ ਕਹਿਣਗੇ ਅਸੀਂ ਉਸੇ ਤਰ੍ਹਾਂ ਕਰਾਂਗੇ।
ਦੋ ਸਾਲ ਪਹਿਲਾਂ ਕਿਸਾਨਾਂ ਨੇ ਦਿੱਲੀ ਜਿੱਤੀ ਸੀ, ਐਤਕੀ ਇੱਕੀ ਤਰੀਕ ਨੂੰ ਦਿੱਲੀ ਕੂਚ ਕਰਨ ਦਾ ਜੋ ਇੱਕ ਪਲਾਨ ਇਹਨਾਂ ਨੇ ਬਣਾਇਆ, ਕੀ ਲੱਗਦਾ ਐਤਕੀ ਕੀ ਰਿਜ਼ਲਟ ਨਿਕਲੇਗਾ?
ਜਿਵੇਂ ਤੁਹਾਨੂੰ ਅਸੀਂ ਤਾਂ ਕਹਿਤਾ ਵੀ ਜਦੋਂ, ਪਰ ਸਾਨੂੰ ਆਦੇਸ਼ ਚਾਹੀਦਾ ਕਿਸਾਨ ਆਗੂਆਂ ਦਾ।
ਕਿਸਾਨ ਆਗੂ ਕੀ ਕਹਿ ਰਹੇ ਨੇ ਹਲੇ ਰੁਕਣ ਲਈ?
ਇਹ ਤੋਂ ਤੁਹਾਨੂੰ ਦੱਸਿਆ ਸਾਰਾ, ਪ੍ਰੈਸ ਕਾਨਫਰੰਸ ਕਰੀ ਆ, ਤੁਹਾਨੂੰ ਦੱਸ ਹੀ ਦਿੱਤਾ ਉਹਨਾਂ ਦਾ ਕੀ ਪਲਾਨ ਆ ਸੀ ਇਹਨਾਂ ਦੇ ਨਾਲ।
ਹੁਣ ਅੱਜ ਅੱਜ ਦੀ ਕੀ ਰਣਨੀਤੀ ਹੈ? ਤੁਸੀਂ ਅੱਜ ਚੱਲੇ ਹੋ?
ਅੱਜ ਅਸੀਂ ਦੇਖੋ ਆ ਸਾਡੇ ਕੋਲੇ ਸੀਨੀਅਰ ਜਿਹੜੇ ਵਕੀਲ ਸਾਹਿਬ ਨੇ ਸੁਪਰੀਮ ਕੋਰਟ ਦੇ, ਮਹਿਮੂਦ ਪ੍ਰਾਚਾ ਜੀ, ਡਾਕਟਰ ਰਿਤੂ ਜੀ, ਇਹਨਾਂ ਦੇ ਸਾਥੀ ਸਾਰੇ ਆਏ ਹੋਏ ਨੇ। ਸੁਪਰੀਮ ਕੋਰਟ ਤੋਂ ਚੱਲ ਕੇ ਕਿਸਾਨਾਂ ਦੀ ਹਮਾਇਤ ਦੇ ਆਏ ਨੇ।
ਤੁਸੀਂ ਦੇਖੋ ਕਿ ਡਾਕਟਰ ਨੇ ਔਰ ਇੱਥੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ ਮਹਿਮੂਦ ਪ੍ਰਾਚਾ, ਨਾਲ ਨਿਹੰਗ ਰਾਜਾ ਰਾਜ ਸਿੰਘ ਔਰ ਆਪਣੀ ਪੂਰੀ ਫੌਜ ਦੇ ਨਾਲ, ਘੋੜਿਆਂ ਦੇ ਨਾਲ ਸ਼ੰਭੂ ਬਾਰਡਰ ਪਹੁੰਚ ਗਏ ਨੇ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ।